T twenty World Cup ਦੇ ਵਿੱਚ ਉੱਨੀਵਾਂ ਮੈਚ ਜ਼ਿੰਬਾਬਵੇ ਅਤੇ ਆਸਟ੍ਰੇਲੀਆ ਦੇ ਵਿਚਾਲੇ ਖੇਡਿਆ ਗਿਆ ਹੈ। ਆਸਟ੍ਰੇਲੀਆ ਨੇ ਕੋਲੰਬੋ ਦੇ ਆਰ ਪ੍ਰੇਮਦਾਸਾ ਸਟੇਡੀਅਮ ਦੇ ਵਿੱਚ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਜ਼ਿੰਬਾਬਵੇ ਨੇ ਵੀਹ ਓਵਰਾਂ ਦੇ ਵਿੱਚ ਦੋ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਉਣੱਤਰ ਦੌੜਾਂ ਬਣਾਈਆਂ ਤੇ ਆਸਟ੍ਰੇਲੀਆ ਨੂੰ ਇੱਕ ਸੌ ਸੱਤਰ ਦੌੜਾਂ ਦਾ ਟੀਚਾ ਦਿੱਤਾ ਸੀ। ਜਵਾਬ ਦੇ ਵਿੱਚ ਆਸਟ੍ਰੇਲੀਆ ਦੀ ਟੀਮ ਨੇ ਉੱਨੀ ਦਸ਼ਮਲਵ ਤਿੰਨ ਓਵਰਾਂ ਦੇ ਵਿੱਚ ਇੱਕ ਸੌ ਛਿਆਲੀ ਰਨ ਹੀ ਬਣਾਏ ਅਤੇ ਟੀਮ ਉੱਨੀ ਦਸ਼ਮਲਵ ਤਿੰਨ ਓਵਰਾਂ ਦੇ ਵਿੱਚ ਹੀ ਆਲ ਆਊਟ ਹੋ ਗਈ, ਭਾਵ ਆਸਟ੍ਰੇਲੀਆ ਦੀ ਟੀਮ ਵੀਹ ਓਵਰ ਵੀ ਪੂਰੇ ਨਹੀਂ ਖੇਡ ਸਕੀ। ਜ਼ਿੰਬਾਬਵੇ ਨੇ ਇਹ ਮੈਚ ਤੇਈ ਦੌੜਾਂ ਦੇ ਨਾਲ ਜਿੱਤ ਲਿਆ। ਆਸਟ੍ਰੇਲੀਆ ਵੱਲੋਂ ਮੈਟ ਰੇਸ਼ਨਾ ਨੇ ਪੈਂਹਠ ਰਨ ਬਣਾਏ, ਮਾਰਕਸ ਸਟੋਇਨਿਸ ਨੇ ਛੇ, ਗਲੈਨ ਮੈਕਸਵੈਲ ਨੇ ਇਕੱਤੀ, ਟਰੈਵਿਸ ਹੈਡ ਨੇ ਸਤਾਰਾਂ ਅਤੇ ਜੋਸ਼ ਇੰਗਲਿਸ਼ ਨੇ ਅੱਠ ਦੌੜਾਂ ਬਣਾਈਆਂ ਅਤੇ ਉਹ ਆਊਟ ਹੋ ਗਏ। ਉਧਰ ਟਿਮ ਡੇਵਿਡ ਅਤੇ ਕੈਮਰਨ ਗ੍ਰੀਨ ਆਪਣਾ ਖਾਤਾ ਨਹੀਂ ਖੋਲ੍ਹ ਸਕੇ। ਉਧਰ ਦੂਜੇ ਪਾਸੇ ਜ਼ਿੰਬਾਬਵੇ ਦੀ ਗੱਲ ਕਰੀਏ ਤਾਂ ਜ਼ਿੰਬਾਬਵੇ ਲਈ ਬ੍ਰਾਇਨ ਬੇਨੇਟ ਨੇ ਛਪੰਜਾ ਗੇਂਦਾਂ ਦੇ ਵਿੱਚ ਅਜੇਤੂ ਚੌਂਹਠ ਦੌੜਾਂ ਬਣਾਈਆਂ। T twenty World Cup ਦੇ ਵਿੱਚ ਉਸ ਦਾ ਇਹ ਪਹਿਲਾ ਅਰਧ ਸੈਂਕੜਾ ਸੀ ਅਤੇ T twenty ਅੰਤਰਰਾਸ਼ਟਰੀ ਮੈਚਾਂ ਦੇ ਵਿੱਚ ਉਸ ਦਾ ਇਹ ਗਿਆਰ੍ਹਵਾਂ ਸੈਂਕੜਾ ਸੀ। ਤਾਦੀਵਨਾਸ਼ੇ ਮਾਰੂਮਾਨੀ ਅਤੇ ਰਿਅਨ ਬਰਲ ਨੇ ਵੀ ਪੈਂਤੀ ਪੈਂਤੀ ਦੌੜਾਂ ਬਣਾਈਆਂ। ਕਪਤਾਨ ਸਿਕੰਦਰ ਰਜ਼ਾ ਨੇ ਤੇਰਾਂ ਗੇਂਦਾਂ ਤੇ ਪੱਚੀ ਦੌੜਾਂ ਬਣਾ ਕੇ ਅਜੇਤੂ ਰਹੇ ਨੇ। ਆਸਟ੍ਰੇਲੀਆ ਵੱਲੋਂ ਮਾਰਕ ਸਟੋਇਨਿਸ ਅਤੇ ਕੈਮਰਨ ਗ੍ਰੀਨ ਨੇ ਇੱਕ ਇੱਕ ਵਿਕਟ ਲਈ ਹੈ। ਸੋ ਇਹ ਮੈਚ ਬਹੁਤ ਮਹੱਤਵਪੂਰਨ ਸੀ। ਇਸ ਮੈਚ ਤੋਂ ਬਾਅਦ ਜ਼ਿੰਬਾਬਵੇ ਵੱਡਾ ਉਲਟਫੇਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਦਰਸ਼ਕਾਂ ਦੇ ਵਿੱਚ ਵੀ ਅਤੇ ਕ੍ਰਿਕਟ ਮਾਹਰਾਂ ਦੇ ਵਿੱਚ ਵੀ ਇਸ ਗੱਲ ਦੀ ਜ਼ਿਆਦਾ ਸੰਭਾਵਨਾ ਜਤਾਈ ਜਾ ਰਹੀ ਸੀ ਕਿ ਆਸਟ੍ਰੇਲੀਆ ਇਸ ਮੈਚ ਨੂੰ ਜਿੱਤੇਗਾ ਤੇ ਆਸਟ੍ਰੇਲੀਆ ਦੀਆਂ ਹੀ ਜ਼ਿਆਦਾ ਸੰਭਾਵਨਾਵਾਂ ਨੇ ਕਿ ਇਹ ਮੈਚ ਆਸਟ੍ਰੇਲੀਆ ਜਿੱਤ ਜਾਵੇਗਾ, ਪਰ ਜ਼ਿੰਬਾਬਵੇ ਨੇ ਆਪਣੀ ਪ੍ਰਦਰਸ਼ਨ ਦੇ ਸਦਕਾ ਅਤੇ ਚੰਗੇ ਖੇਡ ਪ੍ਰਦਰਸ਼ਨ ਦੇ ਸਦਕਾ ਇਸ ਮੈਚ ਨੂੰ ਜਿੱਤ ਲਿਆ ਹੈ। ਜ਼ਿੰਬਾਬਵੇ ਦੇ ਪ੍ਰਸ਼ੰਸਕਾਂ ਦੇ ਵਿੱਚ ਸ਼੍ਰੀਲੰਕਾ ਦੇ ਸਟੇਡੀਅਮ ਦੇ ਵਿੱਚ ਖੂਬ ਚਹਿਲ ਪਹਿਲ ਦੇਖਣ ਨੂੰ ਮਿਲੀ ਅਤੇ ਪ੍ਰਸ਼ੰਸਕਾਂ ਵੱਲੋਂ ਇਸ ਮੈਚ ਦੀ ਜਿੱਤ ਦੀ ਖੁਸ਼ੀ ਜਿਹੜੀ ਹੈ ਉਹ ਮਨਾਈ ਗਈ ਹੈ। ਸੋ ਇਹ ਮੈਚ ਜ਼ਿੰਬਾਬਵੇ ਨੇ ਆਸਟ੍ਰੇਲੀਆ ਦੇ ਖਿਲਾਫ ਜਿੱਤ ਗਿਆ ਹੈ ਅਤੇ ਇਸ ਮੈਚ ਨੂੰ ਵੱਡਾ ਉਲਟਫੇਰ ਵੀ ਸਮਝਿਆ ਜਾ ਰਿਹਾ ਹੈ।